ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। 4 ਬਾਈ ਤਾਜ਼ੀਆਂ ਸੂਈਆਂ, 2 ਗੱਬਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਚਲੋ ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ, ਕਿਰਪਾ ਮਹਾਰਾਜ ਦੀ। ਵਧੀਆ ਜੀ, ਇੱਕ ਇੱਕ ਦੋ ਇੱਕ ਦੋ ਡੇਲੀ ਵਿਕੀ ਜਾਂਦੀਆਂ ਜੀ।
ਹੂੰ
ਕਿਰਪਾ ਮਹਾਰਾਜ ਦੀ, ਬਹੁਤ ਵੀਡੀਓ ਤੋਂ ਫੋਨ ਕਰ ਕਰਕੇ ਆਈ ਜਾਂਦੇ ਬੰਦੇ।
ਠੀਕ ਆ।
ਤੇ ਡੇਲੀ ਸਮਝ ਮੰਨ ਲਓ ਕਿ ਚਲੋ ਯਾਰ ਇੱਕ ਦਿਨ ਇੱਕ ਡੇਲੀ ਵਿਕਦੀ ਵਿਕਦੀ।
ਵੇਖਦੀ ਵੇਖਦੀ।
ਹਾਂਜੀ।
ਜਿਹੜੀ ਪਿਛਲੀ ਵਾਰ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਬਾਈ, ਤੇ ਬਹੁਤ ਭੈਣ ਭਰਾਵਾਂ ਦੇ ਫੋਨ ਆਏ।
ਠੀਕ ਆ।
ਤੇ ਮਾਲ ਯਾਰ ਆਉਂਦਾ ਤੇ ਵਿਕ ਜਾਂਦਾ। ਬਾਕੀ ਆਪਣਾ ਮਾਲ ਵੀਰੇ ਥੋੜਾ ਜਿਹਾ ਥਣਾ ਥੁਣਾ ਦਾ ਸਾਫ਼ ਹੁੰਦਾ।
ਸਾਫ਼ ਹੁੰਦਾ।
ਤੇ ਆਪਾਂ ਥਣ ਲੇਵੇ ਦੇ ਪਸ਼ੂ ਸਾਫ਼ ਲੈਨੇ ਆ। ਤੇ ਗਾਂ ਕਿਸੇ ਨੂੰ ਚੋਣ ਵੱਲੋਂ ਪਰੇਸ਼ਾਨੀ ਨਾ ਆਵੇ।
ਮੁੱਲ ਵੀ ਜਾਇਜ਼ ਹੁੰਦਾ।
ਮੁੱਲ ਜਾਇਜ਼ ਹੁੰਦੇ ਆ। ਬਾਕੀ ਵੀਰੇ ਆਪਣਾ ਮਾਰਜਨ ਹੁੰਦਾ ਵਾ 1000 2000 ਵਾਲਾ।
ਠੀਕ ਆ।
ਕਿਉਂਕਿ ਦੋ ਬੰਦੇ ਆ, ਜੇ 1000 1000 ਆ ਗਿਆ ਤਾਂ ਸਾਨੂੰ ਵਾਧੂ ਆ।
ਠੀਕ ਆ।
ਕਿਉਂਕਿ ਦੋ ਪਸ਼ੂ ਵੇਚ ਕੇ 2-2 ਹਜ਼ਾਰ ਬਣ ਗਿਆ ਥੋੜਾ ਵਾ।
ਸਹੀ ਗੱਲ।
ਰੱਜ ਤਾਂ ਆਉਂਦਾ ਹੀ ਨਹੀਂ ਜੇ ਆਪਾਂ ਕਹੀਏ 10,000 ਹੋਵੇ ਕਿ ਨਹੀਂ, ਫੇਰ ਨਹੀਂ ਮਾਲ ਵਿਕਦਾ।
ਸਹੀ ਗੱਲ। ਨਾਮ ਤੇ ਐਡਰੈਸ ਬੋਲ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਹੈ। ਨੇੜੇ ਪਿੰਡ ਬਾਈ?
ਨੇੜੇ ਜੀ ਜਲਾਲਾਬਾਦ ਰਹਿੰਦਾ, ਲੋਹਗੜ੍ਹ, ਇਧਰ ਦਾਤਾ, ਬੈਣੀਵਾਲ, ਇੰਦਗੜ੍ਹ।
ਠੀਕ ਹੈ। ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ 94640 28356 ਜੀ।
ਠੀਕ ਹੈ ਜੀ। ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਹੈ ਜੀ।
ਤੇ ਇਹਨੂੰ ਹੋ ਗਿਆ ਅੱਜ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ।
ਹਾਂ, ਆਪਾਂ ਕੱਲ ਹੱਥ ਨੇ ਆਪਣੇ ਕੋਲੇ ਆਈ ਆ।
ਠੀਕ ਆ।
ਹਾਂਜੀ।
ਬੱਚਾ ਕੀ ਆ ਮਗਰ?
ਬੱਚਾ ਆ ਗਿਆ ਜੀ ਮਗਰ।
ਬੱਚਾ ਆ ਗਿਆ। ਤੇ ਕਿੰਨਾ ਬੋਲਾ ਹੁਣ ਰੈਡੀ ਹੈ?
ਇਹਦੇ ਥੱਲੇ ਹੋਊ ਤਾਂ ਵੀਰੇ 11 12 ਕਿਲੋ, ਆਪਾਂ 10 ਕਿਲੋ ਹੀ ਮੰਨੋ।
ਠੀਕ ਆ। 10 ਲੀਟਰ ਦੁੱਧ ਬਾਈ ਕਹਿੰਦਾ ਬੌਲਾ ਜਾਂ ਮੰਨ ਕੇ ਆ ਜਿਓ। ਆਰਡਰ ਦੇਖੋ ਬਾਈ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਹੈ ਵੀ ਗਿੱਟ ਗਿੱਟ ਤੇ ਥਣ ਆ ਡਾਕਟਰ।
ਸਹੀ ਗੱਲ ਆ। ਚਵਾਈ ਕਿਵੇਂ ਆ?
ਇੱਕ ਨੰਬਰ ਆ ਯਾਰ, ਪੋਲੀ ਧਾਰ, ਜਮਾ 5 ਮਿੰਟ ਲੱਗਦੇ।
ਠੰਡੀ ਠੁੰਡੀ ਫੁੱਲ ਆ?
ਜਮਾ ਯਾਰ, ਕੋਈ ਵਾਸਤਾ ਹੀ ਨਹੀਂ ਡਾਕਟਰ, ਜੋ ਮਰਜ਼ੀ ਕੋਈ ਯਾਰ ਬੈਠੀ ਜਾਵੇ।
ਲੈ ਕੋਈ ਚੱਕਰ
ਕੋਈ ਹੈ ਹੀ ਨਹੀਂ, ਚੱਕਰ ਹੀ ਨਹੀਂ ਕੋਈ। ਕੋਈ ਨਿਆਣਾ ਪਾ ਲਈਏ ਨਾ ਪਾ ਲਈਏ ਤਾਂ ਵੀ ਕੋਈ ਗੱਲ ਨਹੀਂ।
ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਗਿੱਠ ਗਿੱਠ ਤੇ ਬਾਈ ਦੀ ਗੱਲ ਸਹੀ ਆ, ਥਣ ਲੱਗਿਆ ਵਾ। ਕੱਦ ਚੰਗਾ, ਰੰਗ ਰੂਪ ਚੰਗਾ, ਬੱਚਾ ਮਗਰ ਬਾਈ ਬੱਚਾ ਗਾ। ਤੋਰਾ ਤਾਰਾ ਚੈੱਕ ਕਰ ਲਓ।
9 ਵਜੇ ਅਸੀਂ ਕੱਲ ਬਣਾ ਦੇ 9।
ਠੀਕ ਆ। ਤੇ ਕੀ ਮੁੱਲ ਵਾਲਾ ਜਾਇਜ਼ ਜਾਈ?
ਇਹ ਆਪਾਂ ਡਾਕਟਰ ਵੇਚਣ ਨੂੰ ਜਿੰਨੇ ਦੀ ਮਰਜ਼ੀ ਵੇਚ ਲਈਏ, ਆਪਾਂ ਨੂੰ ਪਸ਼ੂ ਭਾਰ ਆਇਆ ਹੁੰਦਾ, ਆਪਾਂ ਭਾਰਾ ਦੇ ਦਿੰਦੇ, 47,000 ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ।
ਮੁੱਲ ਬਣਾ ਜੋ ਪੈਣਾ 65 ਕਰਾ ਲਓ, 60 ਕਰਾ ਲਓ।
ਮੁੱਲ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ ਹਨਾ। ਤੇ 47,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ। ਨਾੜਾ ਨੂੜਾ ਚੰਗੀਆਂ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਚੈੱਕ ਕਰ ਲਓ ਬਾਈ। ਤੇ ਸੂਈ ਸਵਾਈ ਆ।
ਤੇ ਜੇਰ ਬਾਈ ਓਕੇ ਸਾਰੀਆਂ ਦੀ?
ਵੀਰੇ ਓਕੇ ਆ, ਇਹ ਤਾਂ ਆਪਣੇ ਘਰੇ ਨਹੀਂ ਪਈ ਐਵੇਂ ਕਹਿ ਦਈਏ ਆਪਾਂ, ਪਰ ਉਹ ਮਾਲਕ ਕਹਿੰਦੇ ਵੀ ਓਕੇ ਆ ਜਮਾਂ।
ਬਹੁਤ ਠੀਕ ਆ।
ਹਾਂਜੀ, ਕਿਉਂਕਿ ਜਿਹੜੀ ਘਰੇ ਪਈ ਹੋਵੇ ਉਹਦੀ ਆਪਣੀ ਵੀਡੀਓ ਬਣਾ ਕੇ ਰੱਖੀ ਹੁੰਦੀ ਆ।
ਸਹੀ ਗੱਲ ਆ ਬਾਈ।
ਜਿਹੜੀ ਗਾਂਵ ਆਈ ਹੋਵੇ ਉਹ ਆਪਾਂ ਊਂ ਤਾਂ ਲਿਆਉਂਦੇ ਨਾ ਤਸੱਲੀ ਨਾਲ, ਗਾਂਹ ਪਤਾ ਨਹੀਂ ਹੁੰਦਾ ਵੀਰ ਜੀ, ਐਵੇਂ ਆਪਾਂ ਕਹੀ ਜਾਈਏ ਕਿ ਨਹੀਂ।
ਨਹੀਂ ਜ਼ਰੂਰੀ ਹੈ।
ਹਾਂ।
ਆ 2 ਨੰਬਰ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਆ।
ਕਦੋਂ ਸੂਈ ਹੈ?
ਕੱਲ ਹੀ ਸੂਈ ਆ ਜੀ।
ਬੱਚਾ ਕੀ ਦੇਤਾ?
ਵੱਛੀ ਦੇ ਗਈ ਜੀ।
ਵੱਛੀ ਚੰਗੀ ਆ ਨਾ?
ਵੱਛੀ ਬਹੁਤ ਵਧੀਆ, ਪਰ ਬੰਦਿਆਂ ਤੋਂ ਸਾਂਭੀ ਨਹੀਂ ਗਈ ਜਿੱਡੀ ਵਹਿੜ ਸੀਗੀ।
ਤੇ ਕਿੰਨਾ ਕੁ ਬੋਲਾ ਹੁਣ?
ਵੀਰੇ ਮੈਂ ਤਾਂ ਕਿਹਾ 4 ਕਿਲੋ ਐਵੇਂ ਕਹੀਏ।
ਠੀਕ ਆ।
ਵੀ ਖਾਲੀ ਨਹੀਂ ਕੀਤੀ ਮੈਂ, ਕਈ ਵੱਡੀ ਵਹਿੜ ਆ, ਕਈ ਵਾਰ ਜਿਵੇਂ ਲਿੱਸੀ ਆ ਵੀ ਹੋਰ ਨਾ ਕਈ ਵਾਰ ਟੈਂਪਰੇਚਰ ਘਟ ਜੇ।
ਅੱਛਾ।
ਹਾਂ, ਊਂ ਚਾਰੂ ਚੂਰੂ ਪੂਰੀ ਆ, ਚੰਗੀ ਆ ਵੱਛੀ।
ਠੀਕ ਆ। ਖੋਲ ਦੋ ਬਾਈ, ਤੋਰ ਦੋ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਵੀਰੇ, ਜਮਾਂ ਪੋਲੀ ਧਾਰ ਆ, ਠੰਡੀ ਸੀਲ ਜਮਾਂ ਯਾਰ, ਕੋਈ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਵੀਰੇ, ਜਿਵੇਂ ਮਰਜ਼ੀ ਕੋਈ ਡਾਕਟਰ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਠੰਡੀ ਠੰਡੀ ਫੁੱਲ। ਠੀਕ ਆ। ਹੱਥ ਮਾਰੀ ਚੱਲ, ਕੋਈ ਚੱਕਰ ਹੀ ਨਾ।
ਹਾਂ, ਨਾ ਨਾ, ਬਾਕੀ ਥਣ ਬਹੁਤ ਵਧੀਆ ਲੱਗਾ ਯਾਰ।
ਲੈ ਥਣ ਚੰਗਾ, ਮੁੱਠੀ ਵਾਲਾ ਥਣ। ਬਾਕੀ ਬਾਈ ਜਿਹੜਾ ਟਾਈਮ ਆ ਵੀਡੀਓ ਦਾ ਉਹ ਜ਼ਰੂਰ ਦੱਸਾਂਗੇ। 10:36 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਕਿੰਨੇ ਵਜੇ ਚਵਾਈ ਕਰੀ ਸੀ?
ਆਪਾਂ ਵੀਰੇ 6:30 ਤੋਂ 7 ਵਜੇ ਤੱਕ ਨਿਬੇੜ ਦਿੰਦੇ ਹੁੰਦੇ ਕੰਮ।
ਠੀਕ ਆ ਬਾਈ, 10:30 ਦਾ ਬਾਈ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ।
ਹਾਂਜੀ।
ਸ਼ਾਮ ਤੱਕ ਆਰਡਰ ਆ ਜਿਹੜੇ ਕਰਮਾਂ ਵਾਲੀਆਂ ਨੇ ਸੋਹਣੇ ਤਿਆਰ ਕਰ ਲੈਣੇ ਆ। ਤੋਰਾ ਤਾਰਾ ਚੈੱਕ ਕਰੋ, ਕੱਦ ਵੱਡ ਫੁੱਲ ਆ, ਰਾਜੀ ਆ, ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਨਾਲ ਹੀ ਬਾਈ ਸਾਲ ਡੇਢ ਸਾਲ ਨੂੰ ਤਿਆਰ ਹੋ ਜਾਣਾ। ਮੁੱਲ ਕੀ ਆ ਬਾਈ ਜਾਇਜ਼ ਆ?
ਮੁੱਲ ਵੀਰੇ ਜਿਵੇਂ ਬਹਿੜੀ ਹੁੰਦੀ ਰਾਜੀ, ਫੇਰ ਤਾਂ ਮੰਨ ਲਓ ਵੀ ਇਹਦਾ 70 75 ਸੀਗਾ, ਹੁਣ ਆਪਣਾ ਲੈਣ ਦੇਣ ਵਾਲਾ ਹੀ ਆ।
ਹਾਂਜੀ ਠੀਕ ਆ।
ਇਹ ਆਪਾਂ 45,000 ਦੀ ਵਹਿੜ ਦੇ ਦੇਣੀ ਆ ਜੀ,
45,000 ਦੀ।
ਆਪਾਂ ਲੈਣ ਦੇਣ ਹੀ ਆ ਵੀਰੇ।
ਬਹੁਤ ਠੀਕ ਆ ਬਾਈ।
ਜਿੱਡੀ ਵਹਿੜ ਆ ਉਹ ਆਪਾਂ ਨੂੰ ਵੀ ਹੁਣ ਡਾਕਟਰ ਪਤਾ ਵੀ ਨਿੱਤ ਵਹਿੜਾਂ ਲੈਂਦੇ ਆ, ਪਰ ਥੋੜੀ ਲਿੱਸੀ ਆ ਵਹਿੜ, ਤੇ ਦੁੱਧ ਇਹਨੇ ਵਾਕਈ ਚਵਾ ਜਾਣਾ 18-20 ਲੀਟਰ, ਪਰ ਚੋਣਾ ਹਿਸਾਬ ਨਾਲ।
ਲੱਸੀ ਆ ਥੋੜੀ ਜਿਹੀ। ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਜਿਵੇਂ ਬਾਈ ਕਹਿੰਦਾ ਆਪਾਂ ਨੂੰ ਭਾਅ ਚਾਹੀਏ 45,000 ਦੀ ਵਹਿੜ ਦੇ ਦਿਆਂਗੇ ਬਾਈ। ਅੱਗੇ ਭਰਾ 3 ਨੰਬਰ ਜੈ।
ਇਹ ਜਰਸੀ ਹੈ ਜੀ, ਇਹਨੂੰ ਹੋ ਗਏ 4-5 ਦਿਨ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛਾ ਜੀ।
ਬੱਚਾ ਠੀਕ ਆ। ਤੇ ਕਿੰਨਾ ਬੋਲਾ ਹੁਣ?
ਵੀਰੇ ਦੇ ਕੋਲੇ ਆ 7-8 ਕਿਲੋ, 8 ਕਿਲੋ
ਠੀਕ ਆ। ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਠੰਡੀ ਸੀ ਲਾਓ।
ਪੂਰੀ ਯਾਰ, ਕੋਈ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਵੀਰੇ, ਆਪਾਂ ਲਿਆਉਂਦੇ ਨਹੀਂ ਗਰਮ ਪਸ਼ੂ।
ਠੀਕ ਆ। ਫੇਸ ਬੜਾ ਪਿਆਰਾ, ਕਲਰ ਚੰਗਾ, ਚਮਕ ਚੰਗੀ ਆ, ਤੋਰਾ ਚੈੱਕ ਕਰ ਲਓ, ਆਰਡਰ ਚੰਗਾ ਬਾਈ, ਥਣ ਚੰਗਾ, ਚਵਾਈ ਚੁਈ ਓਕੇ ਆ ਬਾਈ।
ਜਮਾ ਓਕੇ ਵੀਰੇ, ਕੋਈ ਭੂਰ ਨਹੀਂ, ਛੱਟਾ ਨਹੀਂ ਕੋਈ।
ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਇਹ ਆਪਾਂ ਲੈਣ ਦੇਣ ਵਾਲੇ ਡਾਕਟਰ 40,000 ਦੀ ਵੱਛੀ ਦੇ ਦੇਣੀ ਹੈ, ਬਸ 100 ਰੁਪਈਏ ਹੀ ਛੋੜ ਹੋਣੀ, ਆਪਾਂ ਲੈਣ ਦੇਣ ਵਾਲਾ ਹੀ ਮੁੱਲ ਕਰਨੇ।
40,000 ਰੁਪਇਆ। ਬਹੁਤ ਠੀਕ ਆ ਬਾਈ।
ਭਣਾ 45 ਕਰਾ ਲਓ, 46 ਕਰਾ ਲਓ, ਉਹਦਾ ਫਾਇਦਾ ਨਹੀਂ ਕੋਈ।
40,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਢਿੱਲਾਂ ਚੰਗੀਆਂ, ਆਰਡਰ ਸ਼ਾਮ ਤੱਕ ਵਧੀਆ ਤਿਆਰ ਕਰੂ। ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢੂ ਆਹ ਸ਼ਾਮ ਤੱਕ।
ਬਾਕੀ ਢਿੱਲ ਢੁੱਲ ਡਾਕਟਰ ਬਹੁਤ ਵਧੀਆ, ਇਹਦੇ ਥਣ ਬਹੁਤ ਵਧੀਆ ਲੱਗਾ ਯਾਰ,
ਸਹੀ ਗੱਲ ਆ ਬਾਈ, ਕਿਆ ਬਾਤ, ਮੁੱਠੀ ਵਾਲਾ ਥਣ, ਸਹੀ ਗੱਲ।
ਪੂਰਾ ਥਣ ਬਹੁਤ ਵਧੀਆ ਯਾਰ, ਮੁੱਠੀ ਵਾਲਾ ਥਣ
ਅੱਗੇ ਵੀਰੇ 4 ਨੰਬਰ ਕਿਹੜਾ ਸੂਆ?
ਪਹਿਲਾ ਸੂਆ ਸੂਈ ਆ, ਐਰ ਸ਼ਹਿਰ ਚ ਵੱਛੀ ਆ।
ਐਰ ਸ਼ਹਿਰ ਪਹਿਲਾ ਸੂਆ।
ਹਾਂਜੀ, ਇਹ ਮੈਲੇ ਤੇ ਚੱਲ ਪਈ ਜੀ, ਹਫ਼ਤਾ ਹੋ ਗਿਆ ਸੂਈ ਨੂੰ।
ਕਦੋਂ ਸੂਈ ਹੈ ਜੀ? ਠੀਕ ਆ ਬਾਈ। ਬੱਚਾ ਕੀ ਹੈ?
ਬੱਚਾ ਵੱਛਾ ਜੀ।
ਬੱਚਾ ਬਾਈ। ਖੋਲ ਦੋ, ਤੋਰ ਕੇ ਦਿਖਾ ਦਿਓ। ਕਿੰਨਾ ਦੁੱਧ ਰੈਡੀ ਆ?
ਇਹ ਥੱਲੇ 9 ਹੋ ਜੇ 10 ਹੋ ਜੇ, 9 ਹੀ ਮੰਨ ਕੇ ਚੱਲੋ ਜੀ।
ਠੀਕ ਆ।
ਹਾਂਜੀ।
ਹਾਂ, ਅਡਰ ਚੰਗਾ, ਥਣ ਬਹੁਤ ਚੰਗਾ ਯਾਰ ਹਨਾ। ਮੁੱਠੀ।
ਚੁਆਈ ਚੁਈ ਇੱਕ ਨੰਬਰ ਆ ਡਾਕਟਰ ਪੂਰੀ ਐਨ। ਹੱਥ ਨੂੰ ਐਨ ਫਸ ਜਾਂਦੀ ਹੈ ਪੂਰੀ।
ਫੇਸ ਬੜਾ ਚੰਗਾ, ਕੱਲੇ ਸਿੰਗ ਆ, ਕਹਿੰਦੀ ਕੁਛ ਨਹੀਂ ਹੈ।
ਨਾ ਨਾ ਜੀ, ਜਿਵੇਂ ਮਰਜ਼ੀ ਕੋਈ ਭਾਵੇਂ ਜੱਫੀ ਪਾਈ ਜਾਓ ਯਾਰ, ਇਹੋ ਜਿਹੀ ਨਹੀਂ ਗੱਲ ਕੋਈ।
ਠੀਕ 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 ਠੀਕ। ਕਲਰ ਚੰਗਾ, ਹੈਰ ਸ਼ਹਿਰ ਚ ਪੈਂਦੀ ਆ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਚੁਈ ਓਕੇ ਆ ਬਾਈ।
ਜਮਾਂ ਓਕੇ ਵੀਰੇ, ਕੋਈ ਗੱਲ ਵਾਸਤੇ ਨਹੀਂ ਹੁਣ ਯਾਰ ਇੱਥੇ ਡਾਕਟਰ ਖੜ ਜਾ ਲੈਣੇ ਲੈ।
ਲੈ ਬਾਈ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ ਬਾਈ ਕਹਿੰਦਾ, ਕਹਿੰਦੀ ਕੁਛ ਨਹੀਂ।
ਯਾਰ ਕੋਈ ਗੱਲ ਹੀ ਨਹੀਂ ਕੋਈ ਲੈ। ਯਾਰ 20 ਚ ਚਵਾ ਦਾਂਗੇ ਯਾਰ ਡਾਕਟਰ, ਇਹੋ ਜਿਹੀ ਕਿਹੜੀ ਗੱਲ ਆ।
ਅੱਛਾ ਜੀ, ਤੇ ਮੁੱਲ ਕੀ ਇਹਦਾ ਜਾਇਜ਼ ਆ?
ਹਾਂ, ਮੁੱਲ ਯਾਰ ਜਮਾਂ ਲੈਣ ਦੇਣ ਵਾਲਾ ਹੀ ਕਰਨਾ, ਤੇ 100 ਰੁਪਇਆ ਛੁੜੋ ਨਾ, 35,000 ਦੀ ਵੱਛੀ ਦੇ ਦਾਂਗੇ।
ਜਮਾ ਜਾਇਜ਼ ਮੁੱਲ ਬਾਈ, 35,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਸੂਈ ਸਵਾਈ ਆ ਤੇ ਤੋਰਾ ਤਾਰਾ ਵੀ ਚੰਗਾ, ਰੰਗ ਰੂਪ ਚੰਗਾ। ਵੱਡੀ ਗੱਲ, ਗਰਮੀਆਂ ਦਾ ਤੋਹਫੇ ਨੇ, ਗਰਮੀਆਂ ਬਿਲਕੁਲ ਨਹੀਂ ਮੰਨਦੀ। ਹੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊ। ਅਡਰ ਨੇੜੇ ਤੋਂ ਚੈੱਕ ਕਰਵਾਉਂਦੇ ਆ। ਸੋਹਣਾ ਥਣ ਬਹੁਤ ਸੋਹਣਾ ਲੱਗਿਆ ਬਾਈ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ, ਕਿਆ ਬਾਤ। ਅੱਗੇ ਬਾਈ 5 ਨੰਬਰ ਗੱਭਣ।
ਇਹ ਗੱਭਣ ਜੀ ਪਈ ਆ, ਪਲੂਣ ਵੱਛੀ ਆ।
ਠੀਕ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇੱਕ ਹਫ਼ਤਾ ਲੈ ਜੂ ਡਾਕਟਰ ਖੁੱਲਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਜੇ ਐਸਟੀਮੇਟ ਦੇਖੀਏ ਤੇ ਇਹਨੂੰ ਵੱਛੀ ਨੂੰ ਚਾਹੀਦਾ 14-15 ਕਿਲੋ। ਤੇ ਬਾਕੀ ਜੀ ਸੇਵਾ ਦਾ ਹੁੰਦਾ, ਐਵੇਂ ਆਪਾਂ ਕਹੀ ਜਾਈਏ ਕਿ ਨਹੀਂ।
ਸਹੀ ਗੱਲ ਆ।
ਅਗਲਾ ਤੂੜੀ ਪਾਈ ਜਾਵੇ, ਮੁੜ ਕੇ ਅਗਲਾ ਕੋਈ ਯਾਰ ਤੂੰ 15 ਕਿਲੋ ਕਹਿੰਦਾ ਸੀਗਾ।
ਖੋਲ ਦੇ ਬਾਈ, ਤੋੜ ਕੇ। ਹਾਂ, ਇਹ ਤਾਂ ਹੈ,
ਤੇ ਹੈ ਸੇਵਾ ਦਾ, ਜਿੰਨੀ ਫੀਡ ਖਾ ਆਪਾਂ ਦਾਣਾ ਪਾ ਲਾਂਗੇ ਓਨਾ ਹੀ ਚੋਲਾਂਗੇ।
ਉਹ ਨਹੀਂ ਚੋਲਾਂਗੇ।
ਹਾਂ, ਵੱਛੀ ਬਾਹਲੀ ਬਰੀਡ ਵਾਲੀ ਆ।
ਫੇਸ ਬੜਾ ਚੰਗਾ, ਕਲਰ ਚੰਗਾ, ਸਮੀ ਪਲੀ ਵੱਛੀ ਆ ਬਈ। ਤੇ ਗੱਭਣ ਦਿਨ ਹਜੇ ਲੈਂਦੀ ਆ, ਤੇ ਉਹਦੇ ਨਾਲ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਤੋਰਾ ਤਾਰਾ ਚੰਗਾ ਗਾ ਬਾਈ ਬੜਾ।
ਬਾਕੀ ਥਣ ਦੇਖ ਡਾਕਟਰ ਕਿੰਨਾ ਵਧੀਆ ਲੱਗਾ।
ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਤੇ ਕੀ ਮੁੱਲ ਆ ਜਾਇਜ਼ ਆ ਬਾਈ?
ਇਹ ਮੈਂ ਲੈਣ ਦੇਣਾ ਇਹ ਡਾਕਟਰ 42,000 ਦੀ ਵੱਛੀ ਦੇ ਦਾਂਗੇ।
ਮਾਨਤਾਨ ਹੋ ਜੇ।
ਬਸ ਥੋੜਾ ਹੀ ਹੋਣਾ ਜੀ, ਮੈਂ ਆਪਣੇ ਹੈ ਹੀ ਅੱਜ ਲੈਣ ਦੇਣ ਵਾਲੀ ਮੁੱਲ
ਬਹੁਤ ਠੀਕ ਆ ਬਾਈ, 42,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਪਹਿਲੇ ਸੂਆ ਬਈ, ਬੈੜ ਅੰਗ ਆ ਗਈ ਹਨਾ, ਥਣ ਥੁਣ ਬਹੁਤ ਚੰਗਾ।
ਹੈ।
ਕੱਚੀ ਕੱਚੀ ਆ, ਦਿਨ ਲੈਂਦੀ ਆ, ਢਿੱਲਾਂ ਦੱਸਦੇ ਆ, ਅਡਰ ਹੋਰ ਵੀ ਸੋਹਣਾ ਤਿਆਰ ਕਰ ਲਓ।
ਢਿੱਲ ਢੁੱਲ ਬਹੁਤ ਆ ਡਾਕਟਰ, ਉਹੀ ਗੱਲ ਨਹੀਂ ਲੈ।
ਸਹੀ ਗੱਲ ਆ, ਲੈ ਬਹੁਤ ਢਿੱਲ,
ਅਜੇ ਇਹਨੇ ਭਰ ਜਾਣਾ ਪੂਰਾ। ਬਾਕੀ ਥਣ ਬੜਾ ਵਧੀਆ ਲੱਗਾ ਵਾ, ਜਿਵੇਂ ਪਲੂਣ ਵੱਛੀ ਆ।
ਮੁੱਠੀ ਵਾਲਾ ਥਣ, ਸਹੀ ਗੱਲ ਆ। ਅੱਗੇ ਬਾਈ 6 ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ, ਇੱਕ ਹਫ਼ਤਾ ਲੈ ਜਾਣਾ ਖੁੱਲਾ ਜੀ।
ਖੋਲਿਓ ਬਾਈ, ਤੋਰ ਕੇ ਰੱਖੋ। ਤੀਜਾ ਸੂਆ ਕਰਮ ਵਾਲੀ ਸੂੰਦੀ ਆ, ਹਫ਼ਤੇ ਕੁ ਦੀ ਬਾਈ ਕੱਚੀ ਦੱਸਦਾ। ਫੇਸ ਦੇਖਿਓ, ਫੇਸ ਬੜਾ ਪਿਆਰਾ ਬਾਈ, ਲੈ ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੈੱਕ ਕਰੋ, ਅਡਰ ਕਮਾਲ ਦਾ।
ਬਾਕੀ
ਕੱਚੀ ਜ਼ਰੂਰ ਆ, ਟਾਈਮ ਲੈਂਦੀ ਆ ਹਜੇ ਆਰਡਰ ਹਜੇ।
ਕੱਚੀ ਹੈ, ਹਫ਼ਤਾ ਲੈ ਜੂ ਖੁੱਲਾ ਜੀ।
ਹਾਂ, ਉਹਦੇ ਨਾਲ ਅਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਲੈਣ ਦੇਣ ਵਾਲਾ ਡਾਕਟਰ 40,000 ਦੀ ਵੱਛੀ ਦੇ ਦਾਂਗੇ, ਬਸ ਕਰ ਦਾਂਗੇ।
ਮਾਨਤਾਨ ਹੋ ਜੇ।
ਬਾਕੀ ਦੇਖੋ ਕਿੱਡੀ ਵਹਿੜ ਆ, ਇਹ 40,000 ਦੀ ਕਿਸੇ ਨੇ ਦੇਣੀ ਨੀ ਗੀ। ਬਾਕੀ ਫੇਸ ਬੜਾ ਵਧੀਆ ਜੀ।
ਸਹੀ ਗੱਲ ਆ ਬਾਈ, ਹਨਾ, ਫੇਸ ਬੜਾ ਚੰਗਾ ਹਨਾ, ਕੁਆਲਿਟੀ ਬਹੁਤ ਚੰਗੀ ਆ, ਮੁੱਲ ਜਮਾ ਜਾਇਜ਼ ਬਈ 40,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ।
ਹਾਂ, ਬੜੀ ਕੁਆਲਿਟੀ ਚੰਗੀ ਆ।
ਤੋਰਾ ਚੰਗਾ, ਕੱਦ ਫੁੱਲ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ, ਮੁੱਠੀ ਵਾਲਾ ਥਣ ਲੱਗਿਆ ਬਈ।
ਮੁੱਲ ਬਾਈ ਦੇ ਜਮਾ ਜਾਇਜ਼ ਆ 40,000। ਅੱਗੇ ਬਾਈ 7 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਹੈ, ਤੋਕੜ ਆ।
ਤੋਕੜ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਯਾਰ 2 ਮਹੀਨੇ ਦੇ ਉੱਤੇ ਹੋ ਗਿਆ ਹੋਊਗਾ ਵੀਰੇ।
ਅੱਛਾ।
ਆਪਣੇ ਕੋਲੋਂ ਗਈ ਸੀ ਆਪਾਂ ਤੋਂ, ਹੁਣ ਉਹਨਾਂ ਨੇ ਆਪਾਂ ਲੈ ਲਈ ਉਹਨਾਂ ਤੋਂ, ਉਹਨਾਂ ਨੂੰ ਵੱਡੀ ਗਾਂ ਦੇਤੀ।
ਠੀਕ ਆ।
ਚੰਗੀ ਵਹਿੜ ਆ ਵੈਸੇ। 5 ਕਿਲੋ ਦੁੱਧ ਹੋਊ, 4 ਕਿਲੋ ਹੀ ਮੰਨੋ। ਇੱਕ ਟਾਈਮ ਹੀ ਚੋਨੇ ਆਪਾਂ ਤਾਂ।
ਖੋਲ ਦੇ ਬਾਈ, ਤੋਰ ਦੇ। ਠੀਕ ਆ, ਇੱਕ ਟਾਈਮ ਹੀ ਚੋਨੇ?
ਇੱਕ ਟਾਈਮ ਵੀਰੇ ਚੋਨੇ, ਐਵੇਂ ਆਪਾਂ ਝੂਠ ਮਾਰੇ ਜਾਈਏ, ਪੰਪ ਤਾਂ ਯਾਰ ਜ਼ਿਆਦੇ ਹੁੰਦਾ ਵਾ।
ਠੀਕ ਆ।
ਐਵੇਂ 2-2 ਕਿਲੋ ਦੋ ਟਾਈਮ ਚੋਵਾਂਗੇ, ਕੋਈ ਫਿਰ ਚੋਲਾ ਬਣਾ ਦੋ ਟਾਈਮ ਹੀ।
ਠੀਕ ਆ।
ਉਵੇਂ ਠੰਡੀ ਆ।
ਠੰਡੀ ਆ ਹੈਂ।
ਹਾਂ, ਜਮਾਂ ਹੀ ਨਹੀਂ, ਕੋਈ ਵਾਸਤੇ ਨਹੀਂ।
ਤੇ ਮੁੱਲ ਕੀ ਆ ਫਿਰ ਇਹਦਾ?
ਬੋਲ ਡਾਕਟਰ, ਇੱਕ ਇਹਦਾ ਕਿ ਕਮੈਣੀ ਵਾਲਾ ਥਣ ਅੱਧਾ।
ਅੱਧਾ ਕੱਖ।
ਵੀ ਘਾਟਾ ਉਹ।
ਠੀਕ ਆ।
ਤੇ ਉਵੇਂ ਜਿਵੇਂ ਮਰਜ਼ੀ ਆਏ ਕੋਈ ਇੱਧਰ ਆਣ ਕੇ ਦਿਖਾ ਦਿਓ, ਜਿਵੇਂ ਮਰਜ਼ੀ, ਕੋਈ ਵਾਸਤਾ ਹੀ ਨਹੀਂ ਯਾਰ।
ਬਹਿ ਜਾ ਬਾਈ।
ਆਏ ਨਹੀਂ ਕਿ ਕੋਈ ਵੀ ਲੱਤਾਂ ਛੜਾ ਮਾਰੂਗੀ। ਥਣ ਤੁਹਾਨੂੰ ਉਹ ਜਿਹੜਾ ਪਰਲਾ ਥਣ ਹੈ ਕਿ ਨਹੀਂ, ਅੱਧਾ ਹੀ ਉਹ।
ਕਵੈਣੀ ਵਾਲੇ ਪਾਸੇ।
ਹਾਂ, ਬਾਕੀ ਉਹ ਪੋਲੀ ਧਾਰਾ, ਕੋਈ ਐ ਨਹੀਂ ਗੀ, ਜਿਵੇਂ ਮਰਜ਼ੀ ਕੋਈ।
ਡੰਗਾ ਜਿਹਾ ਲਾਹੂ, ਚਾਹ ਚੂ
ਇਹ ਚਾਹ ਪਾਣੀ ਵਧੀਆ ਲਾ ਦੂ। ਇਹ ਹੈ ਵੀ ਜਮਾ ਫ੍ਰੀ ਆ। ਇੱਕ ਗਿਫਟ ਹੈ ਸਾਰਿਆਂ ਨਾਲੋਂ ਇਹ।
ਠੀਕ ਆ।
ਇਹ ਆਪਾਂ ਦੇ ਦੇਣੀ 5000 ਦੀ ਦੇ ਦੇਣੀ।
ਬਸ?
ਬਸ ਛੱਡ ਯਾਰ ਬਸ।
ਠੀਕ।
ਵਾਧੂ ਪੈਸੇ ਆਏ ਨੇ, ਚਲ ਕੋਈ ਚਾਹ ਪੀਊਗਾ, ਕੋਈ ਯਾਦ ਹੀ ਕਰੂਗਾ।
ਸਹੀ ਗੱਲ ਆ ਬਾਈ। 5000 ਰੁਪਿਆ ਮੁੱਲ ਆ ਬਾਈ, ਚਲੋ ਫੇਰ ਵੀ ਮਾੜਾ ਮੋਟਾ ਮਾਨ।
ਪੰਜ ਜੋ ਉਹਨਾਂ ਨੂੰ ਕਹਿ ਦੇਵੇ ਕੋਈ ਬਾਈ 100 ਕਢਾ ਲਾ, 1000 ਕਢਾ ਲਾ, ਉਹ ਗੱਲ ਨਾ ਹੋਵੇ।
ਠੀਕ ਆ।
ਵੀ ਉਹ ਪੰਜ ਦਾ ਸੰਦਰਾ ਵੀ ਵੱਛੀ ਵੀ ਨਹੀਂ ਆਉਂਦੀ ਪੰਜ ਦੀ।
ਸਹੀ ਗੱਲ ਆ ਬਾਈ।
ਜੇ ਸਹੀ ਮੈਨੇ ਦੇਖੀਏ।
ਤੇ ਨਗ ਸੀਗੇ ਭਰਾ ਕੋਲੇ ਸੱਤ, ਸੱਤੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।